ਗੁਰੂ ਅਮਰਦਾਸ ਜੀ ਮਹਾਰਾਜ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਤੀਸਰੀ ਜੋਤਨ ਗੁਰੂ ਨਾਨਕ ਜੋਤੀ ਦਾ ਤੀਸਰਾ ਠਿਕਾਣਾ ਤੀਜਾ ਮਹਿਲ ਮਹੱਲਾ ਤੀਜਾ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਦਾ ਜਨਮ ਪਿੰਡ ਬਾਸਰਕੇ ਗਾਲਬਨ 24 ਸੁਦੇ ਵਿਸਾਖ ਨੂੰ ਆਪ ਦੀ ਦਾਜਨਮ ਤੇਜ ਭਾਂ ਦੀ ਦੇ ਘਰ ਮਾਤਾ ਲਖਮੀ ਜੀ ਦੀ ਕੁੱਖੋਂ ਹੋਇਆ ਬਚਪਨ ਤੋਂ ਹੀ ਆਪ ਦੀਆਂ ਬਿਰਤੀਆਂ ਧਾਰਮਿਕ ਸੰਨ ਤੇ ਧਰਮ ਦੀ ਤਲਾਸ਼ ਸੱਚ ਦੀ ਤਲਾਸ਼ ਆਪ ਦੇ ਪ੍ਰਾਣਾ ਦਾ ਆਧਾਰ ਸੀ ਹਰ ਪਾਸੇ ਦ੍ਰਿਸ਼ਟੀ ਸੱਚ ਨੂੰ ਟੋਲਣ ਦੀ ਹੀ ਸੀ ਔਰ ਇਸੇ ਸੱਚ ਦੀ ਟੋਲ ਨੇ ਆਪ ਨੂੰ ਗਾਲਬਨ 22 ਦਫਾ ਹਰੀਦوار ਦੀ ਯਾਤਰਾ ਕਰਾਈ ਬਾਰ-ਬਾਰ ਆਪ ਤੀਰਥ ਯਾਤਰੀਆਂ ਦੇ ਨਾਲ ਤੀਰਥਾਂ ਦਾ ਰਟਨ ਕਰਦੇ ਰਹੇ ਗੰਗਾ ਇਸ਼ਨਾਨ ਕਰਕੇ ਵਾਪਸ ਆਉਂਦੇ ਰਹੇ ਲੇਕਿਨ ਮਨ ਦੇ ਵਿੱਚ ਜੋ ਇੱਕ ਤਲਬ ਸੀ ਪ੍ਰਾਣਾ ਵਿੱਚ ਜੋ ਇੱਕ ਖਿੱਚ ਸੀ ਆਤਮਾ ਵਿੱਚ ਜੋ ਇੱਕ ਲਗਨ ਸੀ ਪੁਸਤੀ ਪੂਰਤੀ ਨਹੀਂ ਹੋ ਰਹੀ ਸੀ ਇੱਕ ਦਿਨ ਹਰੀਦਵਾਰ ਤੋਂ ਵਾਪਸ ਆਂਦੇ ਹਨ ਆਪ ਦੇ ਕਦਮਾਂ ਦੀਆਂ ਰੇਖਾਂ ਚਰਨਾਂ ਦੀ ਰੇਖਾ ਇੱਕ ਬ੍ਰਾਹਮਣ ਨੇ ਵੇਖਿਆ ਤੇ ਹੱਥ ਜੋੜ ਕੇ ਕਹਿਣ ਲੱਗਾ ਮਹਾਰਾਜ ਤੁਹਾਡੇ ਚਰਨਾਂ ਵਿੱਚ ਪਦਮ ਹੈ ਤੇ ਪਦਮ ਕਿਸੇ ਪਰਮਪੁਰਖ ਦੇ ਚਰਨਾਂ ਦੇ ਝੁੰਦਾ ਹੈ ਪਦਮ ਕਿਸੇ ਅਵਤਾਰੀ ਪੁਰਸ਼ ਦੇ ਚਰਨਾਂ ਦੇ ਝੁੰਦਾ ਹੈ ਆਪ ਦੇ ਕੋਈ avatars ਪੁਰਸ਼ ਮਾਲੂਮ ਹੁੰਦੇ ਨੇ ਸਤਿਗੁਰੂ ਕਹਿਣ ਲੱਗੇ ਨਹੀਂ ਮੈਂ ਇੱਕ ਯਾਤਰੀ ਹਾਂ ਤੀਰਥ ਯਾਤਰੀ ਸੱਚ ਦਾ ਡੂੰਡਾਉ ਸੱਚ ਦੀ ਤਲਾਸ਼ ਕਰਨ ਦਿਨ ਬੀਤਦੇ ਗਏ ਮਹੀਨੇ ਬੀਤਦੇ ਗਏ ਸਾਲ ਲੰਘਦੇ ਗਏ ਸੱਚ ਦੀ ਤਲਬ ਵੀ ਵੱਧਦੀ ਗਈ ਸੱਚ ਦੀ ਖਿੱਚ ਵੀ ਵੱਧਦੀ ਗਈ ਸੱਚ ਦੀ ਤਲਾਸ਼ ਵੀ ਅੰਦਰੋਂ ਇਕ ਮਹਾਨ ਉਮੰਗ ਦੇ ਰਾਹੀਂ ਪ੍ਰਗਟ ਹੋ ਉਦੀ ਗਈ ਆਖਿਰ ਇੱਕ ਦਿਨ ਆਪ ਜੀ ਦੇ ਭਤੀਜੇ ਦੀ ਪਤਨੀ ਆਪ ਜੀ ਦੀ ਨੂੰ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਸੁਪੁੱਤਰੀ ਬੀਬੀ ਅਮਰੋ ਦੇ ਮੁਖਾਰ ਬਿੰਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇੱਕ ਕਲਾਮ ਸੁਣਿਆ ਕਲਾਮ ਸੀ ਇਹ ਮੋਤੀ ਤਾ ਮੰਦਰ ਉਸਰੇ ਰਤਨੀ ਤਾ ਹੋਏ ਜੜਾ ਕੁਸਕੂਰ ਕੁੰਗੂ ਅਦਰ ਚੰਦਨ ਲੀਪ ਆਵੇ ਜਾ ਮਤ ਦੇਖ ਭੂਲਾ ਵਿਸਰੇ ਤੇਰਾ ਚਿਤ ਨਾ ਆਵੇ ਨਾ ਮਤ ਦੇਖ ਭੂਲਾ ਵਿਸਰੇ ਤੇਰਾ ਚਿਤ ਨਾ ਆਵੇ ਨਾ ਇਸ ਸ਼ਬਦ ਦਾ ਜਾ ਇਤਨੇ ਇਕਾਗਰ ਚਿਤ ਨਾਲ ਹੋ ਰਿਆ ਸੀ ਗੁਰੂ ਅਮਰਦਾਸ ਜੀ ਮਹਾਰਾਜ ਸੁਣ ਕੇ ਮਸਤ ਹੋ ਗਏ। ਇੱਕਦਮ ਆਪਣੀ ਨੂ ਰਾਣੀ ਬੋਲ ਗਏ। ਤੇ ਆਖਿਆ بیٹਾ ਪੁੱਤਰੀ ਇਹ ਕਿਸ ਦਾ ਕਲਾਮ ਪੜ ਰਹੀ ਹੈ? ਇਹ ਕਿਸ ਦੀ ਬਾਣੀ ਪੜ ਰਹੀ ਹੈ? ਤਾਂ ਬੀਬੀ ਅਮਰੋ ਕਹਿਣ ਲੱਗੀ ਪਿਤਾ ਜੀ ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਾਣੀ ਹੈ। ਇਹ ਉਹਨਾਂ ਦੇ ਅੰਮ੍ਰਿਤਮਈ ਵਚਨ ਨੇ। ਜਿਨ੍ਹਾਂ ਦੀ ਗੱਦੀ ਦੇ وارث ਅੱਜਕਲ ਮੇਰੇ ਪਿਤਾ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਬਸ ਸ਼ਬਦ ਬਾਣ ਦੀ ਤਰ੍ਹਾਂ ਝੋਟ ਕਰ ਗਿਆ ਇਸ ਸ਼ਬਦ ਦੀ ਝੋਟ ਨੇ ਆਪ ਨੂੰ ਗੁਰੂ ਦੀ ਤਲਾਸ਼ ਤੇ ਮਜਬੂਰ ਕਰ ਦਿੱਤਾ ਆਪ ਪਹੁੰਚੇ ਨੇ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਚਰਨ ਹਜ਼ੂਰੀ ਦੇ ਵਿੱਚ ਸੰਬੰਧਿਤ ਤੇ ਆਪ ਕੋੜਮਣ ਲੇਕਿਨ ਕੁੜਮਾ ਚਾਰੀ ਨੂੰ ਇੱਕ ਪਾਸੇ ਰੱਖ ਕੇ ਸਿੱਖੀ ਤੇ ਗੁਰੂ ਦੇ ਰਿਸ਼ਤੇ ਨੂੰ ਤਰਜੀਹ ਦਿੱਤੀ ਆਪ ਭਾਵੇਂ ਉਮਰ ਦੇ ਵਿੱਚ ਵੱਡੇ ਸਨ ਪਰ ਆਪਣਾ ਮਸਤਕ ਆਪਣੇ ਤੱਥਾ ਕਥਤ ਕੁੜਮ ਲੇਕਿਨ ਦੋ ਜਹਾਨ ਦੇ ਮਾਲਕ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਕਦਮਾਂ ਤੇ ਰੱਖ ਦਿੱਤਾ ਗੁਰੂ ਅੰਗਦ ਦੇਵ ਜੀ ਮਹਾਰਾਜ ਉਸ ਤਰ੍ਹਾਂ ਹੀ ਗੁਰੂ ਅਮਰਦਾਸ ਜੀ ਮਹਾਰਾਜ ਦੇ ਸਾਹਮਣੇ ਕਸਵਟੀਆਂ ਰੱਖਦੇ ਗਏ ਜਿਵੇਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਭਾਈ ਲਹਿਣੇ ਦੇ ਸਾਹਮਣੇ ਰੱਖੀਆਂ ਸਨ ਤੇ ਲਹਿਣਾ ਗੁਰੂ ਅੰਗਦ ਬਣਿਆ ਸੀ ਦਰਸਲ ਕਸਵਟੀ ਇਸ ਗੱਲ ਦੀ ਹੈ ਕਿ ਜਿੱਥੇ ਸ਼ਬਦ ਗੁਰੂ ਨੇ ਟਿਕਣਾ ਹੈ ਕਮ ਸੇ ਕਮ ਹਿਰਦਾ ਤੇ ਉਸ ਢੰਗ ਦਾ ਚਾਹੀਦਾ ਔਰ ਹਕੀਕਤ ਹੈ ਸ਼ਬਦ ਟਿਕਿਆ ਨਹਿਣਾ ਗੁਰੂ ਅੰਗਦ ਬਣਿਆ ਗੱਲ ਸਾਰੀ ਸ਼ਬਦ ਦੀ ਗੱਲ ਸਾਰੀ ਜੋਤ ਦੀ ਗੱਲ ਸਾਰੀ ਫਲਸਫੇ ਦੀ ਔਰ ਵਿਚਾਰ ਦੀ ਦਿਨ ਰਾਤ ਆਪ ਸੇਵਾ ਦੇ ਚਲੇਂ ਸੇਵਾ ਸਿਮਰਨ ਦੀ ਮੂਰਤੀ ਅੰਮ੍ਰਿਤ ਵੇਲੇ ਉਠਣਾ ਬਿਆਸਾ ਤੋਂ ਗਾਗਰ ਪਾਣੀ ਦੀ ਭਰ ਕੇ ਲੈਣਾ ਆਪਣੇ ਪ੍ਰਾਣਾਂ ਦੇ ਮਾਲਕ ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ ਅੰਮ੍ਰਿਤ ਵੇਲੇ ਇਸ਼ਨਾਨ ਕਰਾਣਾ ਦਿਨ ਭਰ ਸਾਧ ਸੰਗਤ ਦੀ ਲੰਗਰ ਪਾਣੀ ਨਾਲ ਸੇਵਾ ਕਰਨੀ ਲੱਕੜੀਆਂ ਭਾੜਨੀ ਤੱਪੜ ਝਾੜਨੇ ਪਾਣੀ ਢੋਣਾ ਇਹ ਆਪ ਦੀ ਸੁਭਾਅ ਵਿੱਚ ਰਚ ਗਿਆ ਸੇਵਾ ਦੀ ਆਪ ਮੂਰਤੀ ਹੋ ਗਏ ਸਿਮਰਨ ਦੇ ਆ ਪੁੰਜ ਹੋ ਗਏ ਸਮਾਂ ਇਸ ਢੰਗ ਨਾਲ ਬਤੀਤ ਹੁੰਦਾ ਗਿਆ ਇੱਕ ਦਿਨ ਆਪ ਅੱਧੀ ਰਾਤ ਉਠ ਕੇ ਜਦ ਜਾ ਰਹੇ ਨੇ ਵਿਆਸਾ ਤੇ ਵਾਪਸੀ ਤੇ ਜਦ ਪਾਣੀ ਦੀ ਗਾਦਰ ਭਰ ਕੇ ਲਿਆ ਤਾਂ ਜੁਲਾਹੇ ਦੇ ਬਣੇ ਖੱਡ ਦੇ ਚ ਜਿਹਦੇ ਚ ਉਸਨੇ ਖੱਡੀ ਲਾਈ ਸੀ ਕਪੜਾ ਬੁੰਨਦਾ ਸੀ ਗਿਰ ਗਿਆ ਜੁਲਾਹਾ ਚੌਕਿਆ ਪਤਾ ਨਹੀਂ ਇਸ ਅੱਧੀ ਰਾਤ ਨੂੰ ਕੌਣ ਹੋਵੇਗਾ ਜੁਲਾਹੀ ਕਹਿ ਲਗੇ ਫਿਕਰ ਨਾ ਕਰੋ ਉਹ ਇਸ ਸਮੇਂ ਤੇ ਅੱਧੀ ਰਾਤ ਨੂੰ ਭਟਕਣ ਵਾਲਾ ਉਹ ਅਮਰੂ ਨਿਥਾਵਾਂ ਹੀ ਹੋਵੇਗਾ ਬੋਲ ਅਮਰੂ ਨਿਥਾ ਕਰਦੇ ਰਹੇ ਸੇਵਾ ਕਰਦੇ ਰਹੇ ਸਿਮਰਨ ਤੇ ਅਜੇ ਗੁਰੂ ਨਾਨਕ ਦੀ ਜੋਤ ਨੇ ਹਿਰਦੇ ਵਿੱਚ ਆ ਕੇ ਵਾਸਾ ਕੀਤਾ ਉਹ ਅਮਰੂ ਨਿਥਾਵਾਂ ਗੁਰੂ ਅਮਰਦਾਸ ਜੀ ਮਹਾਰਾਜ ਬਣੇ ਨਿਥਾਵਿਆਂ ਦੀ ਥਾਂ ਨਿਮਾਣਿਆਂ ਦੇ ਮਾਣ ਨੇਉਟਿਆਂ ਦੀ ਔਕਤ ਨਿਆਸਰਿਆਂ ਦੇ ਆਸਰੇ ਨਿਗਰਧਿਆਂ ਦੀ ਗੱਦ ਨਿਪਤਿਆਂ ਦੀ ਬੱਤ ਸਾਰੇ ਵਰ ਤੇ ਸਰਵ ਸ਼ਕਤੀਆਂ ਦੇ ਨਾਲ ਆਪ ਸੰਪੰਨ ਹੈ ਆਪ ਗੱਦੀ ਤੇ ਬਿਰਾਜਮਾਨ ਹੁੰਦੇ ਆਂ ਧਾਰਮਿਕ ਦੁਨੀਆ ਵਿੱਚ ਤੇ ਸਮਾਜਿਕ ਦੁਨੀਆ ਵਿੱਚ ਕ੍ਰਾਂਤੀ ਲਾਣ ਦਾ 바ייש ਬਣੇ ਹਿੰਦੁਸਤਾਨ ਵਰਣਵੰਡ ਦੀ ਵੰਡ ਵਿੱਚ ਲੜਕ ਹੋਇਆ ਪਿਆ ਸੀ। ਜ਼ਾਤ ਪਾਤ ਦੇ ਬੰਧਨਾਂ ਵਿੱਚ ਜਕੜਿਆ ਹੋਇਆ ਸੀ। ਛੂਹਾਂ ਛਾਤ ਦੀ ਮਾਰ ਹੇਟ ਆਇਆ ਹੋਇਆ ਸੀ। ਤੇ ਇਸਤਰੀ ਜਾਤੀ ਦਾ ਜ਼ੁਲਮ ਤੇ ਕਥਨ ਤੋਂ ਵੀ ਪਰੇ ਹੈ ਜੋ ਇਸਤਰੀ ਜਾਤੀ ਤੇ ਹੋ ਰਿਆ ਸੀ ਤਸ਼ੱਦਦ ਜੋ ਹੋ ਰਿਆ ਸੀ ਜ਼ੁਲਮ। ਗੁਰੂ ਅਮਰਦਾਸ ਜੀ ਮਹਾਰਾਜ ਨੇ ਇਸ ਤਮਾਮ ਚਲੀਆਂ ਆ ਰੀਆਂ ਉਹ ਸੀਦਾ ਰਸਮੋ ਰਿਵਾਜ ਦੀਆਂ ਧਜੀਆਂ ਉਡਾ ਦਿੱਤੀ। ਆਪਨੇ ਸਭ ਤੋਂ ਪ੍ਰਥਮ ਵਰਣਵੰਡ ਖਤਮ ਕਰ ਦਿੱਤੀ। ਔਰ ਵਰਣਵੰਡ ਨੂੰ ਖਤਮ ਕਰਨ ਦਾ ਬੜਾ ਸੋਹਣਾ ਵਸੀਲਾ ਆਪਨੇ ਬਣਾਇਆ ਕਿ ਹਰ ਇੱਕ ਨੂੰ ਪਹਿਲੇ ਪੰਡਤ ਦੇ ਚ ਬੈਠਣਾ ਪਏਗਾ। ਲੰਗਰ ਛਕਣਾ ਪਏਗਾ। ਬਾਅਦ ਵਿੱਚ ਉਸ ਨੂੰ ਸੰਗਤ ਨਸੀਬ ਹੋਵੇਗੀ। ਸਾਡੀ ਸੰਗਤ ਨਸੀਬ ਹੋਵੇਗੀ। ਸਾਡੇ ਦਰਸ਼ਨ ਨਸੀਬ ਹੋਣਗੇ ਲੰਗਰ ਬਣਾਉਣ ਵਾਲੇ ਵੀ ਵਰਨਵੰਡ ਤੋਂ ਪਰੇ ਸਨ ਜਾਤ-ਪਾਤ ਤੋਂ ਨਿਆਰੇ ਸਨ ਲੰਗਰ ਬਣਾਉਣ ਵਾਲੇ ਔਰ ਵੰਡਣ ਵਾਲੇ ਇਨਾਂ ਹੀ ਚੱਲੀਆਂ ਆ ਰੀਆਂ ਬੋ ਸਿੱਧਾ ਰਸਮੋ ਰਿਵਾਜ ਤੋਂ ਬਾਲਾਤਰ ਹੋ ਚੁਕੇ ਸਨ ਇੱਕ ਹੀ ਪੰਗਤ ਵਿੱਚ ਬੈਠ ਕੇ ਤੇ ਭੋਜਨ ਛਕਣਾ ਲੰਗਰ ਛਕਣਾ ਗੁਰੂ ਅਮਰਦਾਸ ਜੀ ਮਹਾਰਾਜ ਨੇ ਇਸ ਤਰੀਕੇ ਦੇ ਨਾਲ ਜ਼ਾਤ ਪਾਤ ਦੇ ਵਿਤਕਰੇ ਤੇ ਵਰਨ ਭੇਦ ਮਿਟਾਉਣ ਦੀ ਕੋਸ਼ਿਸ਼ ਕੀਤੀ ਤਾਂ ਕਿ ਬੰਦਾ ਬੰਦੇ ਦੇ ਨੇੜੇ ਆਵੇ ਜਿਹੜੀਆਂ ਵਿਚਾਰਾਂ ਮਨੁੱਖ ਨੂੰ ਮਨੁੱਖ ਨਾਲੋਂ ਤੋੜਦੀਆਂ ਨੇ ਉਹ ਵਿਚਾਰਾਂ ਮਨੁੱਖ ਨੂੰ ਮਨੁੱਖ ਨਾਲ ਨਹੀਂ ਜੋੜ ਸਕਣਗੀਆਂ ਇਹ ਹਕੀਕਤ ਹੈ ਬਹੁਤ ਵੱਡੀ ਸਚਾਈ ਹੈ ਜਿਹੜੀ ਵਿਚਾਰ ਮਨੁੱਖ ਨੂੰ ਮਨੁੱਖ ਦੇ ਨੇੜੇ ਲਿਆਵੇ ਉਹ ਵਿਚਾਰ ਫਿਰ ਮਨੁੱਖ ਨੂੰ ਰੱਬ ਦੇ ਵੀ ਨੇੜੇ ਲਿਆਉਂਦੀ ਹੈ ਪ੍ਰਮਾਤਮਾ ਦੇ ਵੀ ਨੇੜੇ ਲਿਆਉਂਦੀ ਹੈ ਤੇ ਜਿਸ ਵਿਚਾਰਦਾ ਸਕਦਾ ਬੰਦਾ ਬੰਦੇ ਦੇ ਨੇੜੇ ਨਹੀਂ ਆ ਸਕਦਾ ਉਹ ਬੰਦਾ ਰੱਬ ਦੇ ਨੇੜੇ ਕਿਸ ਤਰ੍ਹਾਂ ਜਾਵੇਗਾ ਉਹ ਪ੍ਰਮਾਤਮਾ ਦੇ ਨੇੜੇ ਕਿਸ ਤਰ੍ਹਾਂ ਜਾਵੇਗਾ ਤੋਂ ਮਖਲੂਕ ਦੇ ਵਿੱਚ ਨੇੜਤਾ ਪੈਦਾ ਕਰਨ ਦੀ ਖਾਤਰ ਆਪਨੇ ਇੱਕੋ ਹੀ ਪੰਧਤ ਤੇ ਇੱਕੋ ਹੀ ਸੰਗਤ ਦਾ سلسلہ ਰਾਜ ਕੀਤਾ ਵਰਨ ਬਨ जात पात के भेद आपने दूर किए आपने विद्यावाह की प्रथा भी रायज की साढ़े देश ऐसा सी कि बाल विधवाव का ढेर लग गया और विधवा दूसरा घर बसाण की इजाजत नहीं सी, सारी जिंदगी तड़प के कटनी पी सारी जिंदगी रो के कटनी पैदी और बाल विधवा इतना लंबा जीवन تنہا ਘਟਨਾ ਮਿੰਦਾ ਸੀ ساری ਜ਼ਿੰਦਗੀ ਦੋਜ਼ ਤੇ ਨਰਕ ਬਣੀ ਹੋਈ ਸੀ ਗੁਰੂ ਅਮਰਦਾਸ ਜੀ ਮਹਾਰਾਜ ਨੇ ਇਸ ਤਰ੍ਹਾਂ ਦੀ ਦੋਜ਼ਿਕ ਰਹੀ ਜ਼ਿੰਦਗੀ ਨੂੰ ਸਵਰਗ ਦੇ ਜੰਨਤ ਦੇ ਵਿੱਚ ਬਦਲਣ ਦੀ ਕੋਸ਼ਿਸ਼ ਕੀਤੀ ਆਪ ਨੇ ਵਿਧਵਾ ਵਿਆਹ ਦੀ ਪ੍ਰਥਾ ਜਾਰੀ ਕੀਤੀ ਦੂਸਰਾ ਸੜੇ ਰੇਸ਼ ਦੇ ਵਿੱਚ ਸਤੀ ਪ੍ਰਥਾ ਸੀ ਪਤੀ ਮਰ ਗਿਆ ਤੋ ਅਕਸਰ ਨਾਰੀਆਂ ਨੂੰ ਜ਼ਿੰਦਾ ਹੀ ਚਿਤਾ ਵਿੱਚ ਜਲਣਾ ਪੈਂਦਾ ਸੀ ਮਹਾਰਾਜ ਨੇ ਆਵਾਜ਼ ਬੁਲੰਦ ਕੀਤੀ ਸਤਿਆਂ ਇਹ ਨ ਆਖੀਆਂ ਜੋ ਮੜੀਆਂ ਲੱਗ ਜਲਨ ਸਤਿਆਂ ਸੇ ਨਾਨਕਾ ਜੋ ਵਿਰਹਿ ਚੋਟ ਮਰਨ ਇਸਤਰੀ ਜਾਤੀ ਨੂੰ ਬਕੈਦਾ ਪੜਦਾ ਦਿੱਤਾ ਗਿਆ ਸੀ ਵੀ ਇਹ ਪੜਦੇ ਦੇ ਚੰਦੇ ਇਹਨੂੰ ਢੱਕ ਕੇ ਰੱਖਣਾ ਜਿਵੇਂ ਧਨ ਨੂੰ ਛੁਪਾ ਕੇ ਰੱਖਣਾ ਪੈਂਦਾ ਹੈ ਇਸਤਰੀ ਨੂੰ ਵੀ ਛੁਪਾ ਕੇ ਰੱਖੋ ਤੁਝ ਇਸਤਰੀ ਨੂੰ ਛੁਪਾ ਕੇ ਰੱਖੋ ਤੇ ਇਹਦੇ ਪਿੱਛੇ ਇੱਕ ਕਾਰਨ ਹੈ ਧਨ ਨੂੰ ਛੁਪਾ ਕੇ ਰੱਖਣਾ ਹੈ ਕਿਉਂ ਜਗਤ ਵਿੱਚ ਚੋਰ ਨੇ ਤੇ ਰੂਪ ਨੂੰ ਛੁਪਾ ਕੇ ਰੱਖਣਾ ਹੈ ਕਿਉਂ ਜਗਤ ਵਿੱਚ ਯਾਰ ਹੈ ਬੇਸ਼ਰਮ ਲੋਕ ਨੇ ਤੂੰ ਚਾਹੀਦਾ ਕਿ ਐਸਾ ਸੀ ਕਿ ਜਿਹੜੇ ਬੇਸ਼ਰਮ ਲੋਕ ਨੇ ਉਹ ਆਪਣੀ ਅੱਖਾਂ ਤੇ ਸ਼ਰਮ ਦਾ ਪਰਦਾ ਪਾਣ ਲੇਕਿਨ ਇਸਤਰੀ ਜ਼ਾਤ ਨੂੰ ਪਰਦਾ ਪਹਿਨਾ ਦਿੱਤਾ ਗਿਆ ਔਰ ਕਿਸੇ ਹੱਦ ਤੱਕ ਪਰਦਾ ਇਸਲਾਮ ਦੇ ਵਿੱਚ ਸ਼ਰਅ ਦਾ ਐਸਾ ਹੈ ਅਲਾਬਾਦ ਦੇ ਹੋ ਗੁਜ਼ਰੇ ਸੈਸ਼ਨ ਜੱਜ ਅਕਬਰ ਅਲਾਬਾਦ ਇਹਨਾਂ ਦਾ ਇੱਕ ਬੜਾ ਕੀਮਤੀ ਸ਼ੇਰ ਹੈ ਆਪ ਕਹਿਨੇ ਨੇ ਬੇਪਰਦਾ ਆਜ ਜੋ ਨਜ਼ਰ ਆਈਂ ਚੰਦ ਬੇਦੀਆਂ ਅਕਬਰ ਜ਼ਮੀਨ ਨੇ ਗੈਰਤ ਕੌਮੀ ਸੇ ਗੜ ਗਿਆ ਮੈਂਨੇ ਕਹਾ ਕਿ ਆਪ ਕਾ ਪਰਦਾ ਉਹ ਕਿਆ ਹੁਆ ਕਹਿਨੇ ਲਗੇ ਕਿ ਅਕਲ ਤੇ ਮਰਦਾਂ ਕੀ ਪੜ ਗਿਆ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਨੇ ਪੜ ਦੇ ਦੀ ਧਜੀਆਂ ਉਡਾਈਆਂ ਨੇ ਭਗਤ ਕਬੀਰ ਜੀ ਮਹਾਰਾਜ ਦੇ ਵੀ ਬਚਨ ਨੇ ਆਪ ਕਹਿੰਦੇ ਨੇ ਰਹੁ ਰਹੁਰੀ ਬਹੂਰੀਆ ਘੁੰਗਟ ਜਿਨ ਕਾੜੇ ਅੰਤ ਕੀ ਬਾ ਲਹੇਗੀ ਨਾਂ ਆਂਡੇ ਘੁੰਗਟ ਤੇਰੋ ਤੋ ਉਪਰ ਸਾਚੇ ਹਰ ਗੁਣ ਦਾਏ ਕੁਦੇ ਅਰਨਾ ਚੇ ਜਦ ਮੁਖੜੇ ਤੇ ਸੱਚ ਦਾ ਗੁੰਗਟ ਹੈ ਤੋ ਕਪੜੇ ਦੇ ਗੁੰਡ ਦੀ ਲੋਹ ਨਹੀਂ ਤੂੰ ਖੁਦ ਖੁਦ ਕੇ ਨੱਚ ਪ੍ਰਮਾਤਮਾ ਦਾ ਨਾਮ ਜਪ ਸੰਗਤ ਦੀ ਸੇਵਾ ਕਰ ਸਿਮਰਨ ਕਰ ਕਿਉਂ ਕਪੜੇ ਦੇ ਗੁੰਡ ਵਿੱਚ ਆ ਕੇ ਕਿਦਰੇ ਆਪਣੀ ਜ਼ਿੰਦਗੀ ਅਜਾਈ ਨਾ ਗਵਾ ਬੈਠੇ ਚਿਹਰੇ ਤੇ ਸੱਚ ਦਾ ਗੁੰਡ ਚਾਹੀਦਾ ਹੈ ਸ਼ਰਮ ਦਾ ਗੁੰਡ ਚਾਹੀਦਾ ਹੈ ਹਯਾ ਦਾ ਗੁੰਡ ਚਾਹੀਦਾ ਤੋ ਪਰਦੇ ਦੀ ਪ੍ਰਥਾ ਨੂੰ ਵੀ ਗੁਰੂ ਅਮਰਦਾਸ ਜੀ ਮਹਾਰਾਜ ਨੇ ਖਤਮ ਕੀਤਾ ਵਰਨ ਵੰਡ ਨੂੰ ਖਤਮ ਕੀਤਾ ਜਾਤ ਪਾਤ ਦੇ ਵਿਤਕਰਿਆ ਨੂੰ ਖਤਮ ਕੀਤਾ ਤੇ ਰਾਣਾ ਤੇ ਰੰਕ ਦਾ ਜਿਹੜਾ ਵਿਤਕਰਾ ਸੀ ਗਰੀਬ ਤੇ ਅਮੀਰ ਦੇ ਵਿਚਕਾਰ ਜਿਹੜੀ ਦੀਵਾਰ ਸੀ ਆਪ ਨੇ ਉਸ ਨੂੰ ਵੀ ਤੋੜਨ ਦੀ ਕੋਸ਼ਿਸ਼ ਕੀਤੀ ਮਿਸਾਲ ਹੈ ਇਤਿਹਾਸ ਕਿ ਮੁਗਲ ਆਜ਼ਮ ਅਕਬਰ ਜਲਾਲਉਦਿਨ ਆਪ ਦੇ ਦਰਸ਼ਨ ਕਰਨ ਲਈ ਗੋਬਿੰਦਵਾਲ ਸਾਹਿਬ ਆਏ ਤਾਂ ਚੋਬਧਾਰ ਨੇ ਗੁਰਦੇਵ ਦੇ ਚਰਨਾਂ ਦੇ ਵਿੱਚ ਹਾਜ਼ਰ ਹੋ ਕੇ ਆਖਿਆ ਮਹਾਰਾਜ ਮੁਗਲ ਆਜ਼ਮ ਆਏ ਨੇ ਹਿੰਦੁਸਤਾਨ ਦੇ ਸ਼ਹਿਨशाह ਆਏ ਨੇ ਜਲਾਲਉਦਿਨ ਅਕਬਰ ਆਏ ਨੇ ਸਤਗੁਰ ਕਹਿਣ ਲੱਗੇ ਸਾਡੀ ਬਣਾਈ ਹੋਈ ਮਰਿਆਦਾ ਸਾਰਿਆਂ ਲਈ ਇੱਕ कह दो अकबर ने पहले पंगत ਵਿੱਚ ਬੈਠੇ ਫਿਰ ਸੰਗਤ نصیਬ ਹੋਵੇ ਸਾਡੇ ਦਰਸ਼ਨ ਉਸੇ ਨੂੰ نصیਬ ਹੁੰਦੇ ਨੇ ਜੋ ਪਹਿਲੇ ਪੰਗਤ ਵਿੱਚ ਬੈਠਦਾ ਹੈ तो अकबर ਸੰਗਤ ਦੀ ਲਾਲਸਾ ਕਰਕੇ ਪੰਗਤ ਵਿੱਚ ਬੈਠ ਕੇ ਉਹੀ ਛਕਿਆ ਜੋ ਬਾਕੀ ਛਕ ਰਹੇ ਸਨ ਉੱਥੇ ਹੀ ਬੈਠੇ ਜਿੱਥੇ ਬਾਕੀ ਬੈਠੇ ਸਨ ਲੇਕਿਨ ਅਕਬਰ ਨੂੰ ਅੱਜ ਪਹਿਲੀ ਦਫਾ ਭੋਜਨ ਵਿੱਚ ਕੁਝ ਸਵਾਦ ਆਇਆ ਹੈ ਰਸ ਹੈ ਅੰਨ ਦਾ ਇਤਨਾ ਵੀ ਰਸ ਹੋ ਸਕਦਾ ਹੈ ਭੋਜਨ ਵਿੱਚ ਇਤਨਾ ਵੱਡਾ ਵੀ ਆਨੰਦ ਹੋ ਸਕਦਾ ਹੈ ਇਸ ਬਾਦਸ਼ਾਹ ਨੂੰ ਪਹਿਲੀ ਦਫਾ ਪਤਾ ਚੱਲਿਆ ਹੈਰਾਨ ਹੋਇਆ ਵਿਸਮਾਰ ਹੋਇਆ ਤੇ ਫਿਰ ਆਪ ਨੂੰ ਸੰਗਤ ਨਸੀਬ ਹੋਈ ਸਤਿਗੁਰਦੇਵ ਜੀ ਮਹਾਰਾਜ ਦੀ ਸੰਗਤ ਗੁਰੂ ਅਮਰਦਾਸ ਜੀ ਮਹਾਰਾਜ ਦੇ ਦਰਸ਼ਨ ਤੇ ਦਰਸ਼ਨ ਕਰਕੇ ਜਦ ਨਿਹਾਲ ਹੋਇਆ ਹੱਥ ਜੋੜ ਕੇ ਬੇਨਤੀ ਕਰਨ ਲਗਾ ਮਹਾਰਾਜ ਮੈਂ ਕੁਝ ਜ਼ਗੀਰ ਆਪ ਦੇ ਨਾਮ ਤੇ ਲਾ ਦਿਆਂ ਇਤਨਾ ਵੱਡਾ ਆਪ ਲੰਗਰ ਚਲਾ ਰਹੇ ਹਜ਼ਾਰਾਂ ਯਾਤਰੀ ਰੋਜ਼ ਛਕਦੇ ਨੇ ਸਤਗੁਰ ਕਹਿਣ ਲਗੇ ਨਹੀਂ ਇਹ ਲੰਗਰ ਜਾਗੀਰ ਨਾਲ ਨਹੀਂ ਚੱਲਦੇ ਇਹ ਲੰਗਰ ਪ੍ਰਮਾਤਮਾ ਦੀ ਬਖਸ਼ਿਸ਼ ਨਾਲ ਚੱਲਦੇ ਨੇ ਦਸਾਂ ਨਵਾਂ ਦੀ ਕਿਰਤ ਜੋ ਸਿੰਘ ਕਰਦੇ ਨੇ ਉਸ ਦਸਵੰਦ ਨਾਲ ਚੱਲਦਾ ਔਰ ਇਸ ਵਾਸਤੇ ਬਰਕਤ ਹੈ ਇਸ ਵਾਸਤੇ ਸਵਾਦ ਹੈ ਤੂੰ ਜੋ ਬਿਸਮਾਦ ਹੋਇਆ ਹੈ ਲੰਗਰ ਦਾ ਸਵਾਦ ਮਾਣ ਕੇ ਦਰਸਲੇ ਭੋਜਨ ਦਾ ਸਵਾਦ ਨਹੀਂ ਸੀ ਇਹ ਉਹਨਾਂ ਨੇ ਬਣਾਇਆ ਜੋ ਭਜਨ ਦੀ ਮੂਰਤੀ ਸੰ ਭਜਨ ਕਰਦੇ ਹੋਇਆ ਜਦ ਭੋਜਨ ਬਣਾਇਆ ਗਿਆ ਤੋ ਭਜਨ ਦਾ ਅਸਰ ਭੋਜਨ ਵਿੱਚ ਮਿਸ਼ਰਤ ਹੋ ਕੇ ਉਹਨੇ ਭੋਜਨ ਨੂੰ ਅੰਮ੍ਰਿਤਮਈ ਬਣਾ ਦਿੱਤਾ ਹੈ ਜਿਸ ਨੂੰ ਤੋ ਛੱਗ ਕੇ ਬਿਸਮਾਦਮਈ ਹੋ ਰਹੇ ਹਨ ਆਨੰਦਮਈ ਹੋ ਰਹੇ ਹਨ ਅਕਬਰ ਗਦਗਦ ਹੋਇਆ ਨਿਹਾਲ ਹੋਇਆ ਤੇ ਗੁਰੂ ਅਮਰਦਾਸ ਜੀ ਮਹਮਾ ਗਾਇਨ ਕਰਦਾ ਹੋਇਆ ਵਾਪਸ ਹੋਇਆ ਵਰਣਵੰਡ ਤੇ ਜਾਤ ਪਾਤ ਦੇ ਵਿਤਕਰਿਆਂ ਨੂੰ ਜਦ ਆਪ ਨੇ ਦੂਰ ਕੀਤਾ ਹੈ ਤਾਂ ਜਾਤ ਪਾਤ ਦੇ ਹਮਾਇਤੀ ਤੇ ਵਰਣਵੰਡ ਨੂੰ ਮੰਨ ਵਾਲਿਆਂ ਨੇ ਤੇ ਔਖਾ ਹੋਣਾ ਹੀ ਸੀ ਗੁਰੂ ਅਮਰਦਾਸ ਜੀ ਮਹਾਰਾਜ ਦੇ ਖਿਲਾਫ ਮਰਵਾਹਾ ਮੇਜ ਰਾਮਾ ਲੈ ਕੇ ਅਕਬਰ ਦੇ ਦਰਬਾਰ ਵਿੱਚ ਗਿਆ ਲੇਕਿਨ ਫਟਕਾਰ ਹੋਈ ਲਾਂਤਾਂ ਪਈਆਂ ਸਾਹਿਬ ਗੁਰਮਰਦਾਸ ਜੀ ਮਹਾਰਾਜ ਪੈਦਰ ਪੈ ਇਸੇ ਤਰੀਕੇ ਦੇ ਨਾਲ ਜਾਤ ਪਾਤ ਦੀਆਂ ਧਜੀਆਂ ਉਡਾੰਦੇ ਗਏ ਔਰ ਆਪ ਦੇ ਅੰਮ੍ਰਿਤਮਈ ਬਾਕ ਨੇ ਜਾਤ ਕਾ ਗਰਭ ਨਾ ਕਰ ਮੂਰਖ ਗਵਾਰਾ ਇਸ ਗਰਭ ਤੇ ਉਪਜੇ ਬਹੁਤ ਵਿਕਾਰਾ ਗਰਭ ਵਾਸ ਮੇਂ ਕੁਲ ਨਹੀਂ ਜਾਤੀ ब्रह्मबिंद देते सत उत्पत्ति उसी ब्रह्म ਤੋਂ ਸਤ ਦੀ ਉਤਪਤੀ ਹੈ ਜੋ ਸਾਰਿਆਂ ਦਾ ਮੂਲ ਆਧਾਰ ਹੈ ਔਰ ਉਸ ਇੱਕ ਨਾਲ ਜੁੜਨੇ ਮਨੁੱਖ ਦੇ ਅੰਦਰ ਇਕਤਾ ਦਾ ਭਾਵ ਪੈਦਾ ਹੁੰਦਾ ਹੈ ਦਰਸਲ ਗੁਰੂ ਅਮਰਦਾਸ ਜੀ ਮਹਾਰਾਜ ਨੇ ਸਮਗਰ ਸੰਸਾਰ ਦੀਆਂ ਸਮੱਸਿਆਵਾਂ ਦਾ ਜੋ ਸਮਾਧਾਨ ਪੇਸ਼ ਕੀਤਾ ਉਹ ਬੜਾ ਕੀਮਤੀ ਹੈ ਤੇ ਅੱਜ ਦੇ ਰਾਜਨੀਤਿਕ ਪੁਰਸ਼ਾਂ ਨੂੰ ਵੀ ਸਮਝ ਲੈਣਾ ਚਾਹੀਦਾ ਹੈ ਸਮਾਜ ਸੁਧਾਰਕਾਂ ਨੂੰ ਵੀ ਸਮਝ ਲੈਣਾ ਚਾਹੀਦਾ ਹੈ ਜੋ ਜਿਤਨੇ ਚਿਰ ਤੱਕ ਇੱਕ ਨਾਲ ਨਹੀਂ ਜੁੜਿਆ ਏਕਤਾ ਨੂੰ ਜਨਮ ਨਹੀਂ ਦੇ ਸਕੇਗਾ ਅਨੇਕਤਾ ਬਣੀ ਰਹੇ ਤੇ ਅਨੇਕਤਾ ਤੇ ਦੁੱਖ ਹੈ ਅਨੇਕਤਾ ਤੇ ਅੰਧਕਾਰ ਹੈ ਅਨੇਕਤਾ ਤੇ ਦੋਜ਼ਕ ਹੈ ਇੱਕ ਸਵਰਗ ਹੈ ਇੱਕ ਚਾਨਣਾ ਹੈ ਇੱਕ ਪ੍ਰਕਾਸ਼ ਹੈ ਇੱਕ ਦੇ ਵਿੱਚ ਜੀਵਣਾ ਆਨੰਦ ਦੇ ਵਿੱਚ ਜੀਵਣਾ ਹੈ ਔਰ ਅਨੇਕਤਾ ਦੇ ਵਿੱਚ ਜੀਵਣਾ ਦੁੱਖ ਦੇ ਵਿੱਚ ਜੀਵਣਾ ਹੈ ਜੈਸੇ ਜੈਸੇ ਬੰਦਾ ਅਨੇਕਤਾ ਦੀ ਤਰਫ ਆਉਂਦਾ ਹੈ ਅੰਧਕਾਰ ਵਿੱਚ ਫਸ ਜਾਂਦਾ ਹੈ ਜੈਸੇ ਜੈਸੇ ਬੰਦਾ ਇੱਕੀ ਤਰਫ ਆਉਂਦਾ ਹੈ ਪ੍ਰਕਾਸ਼ ਦੇ ਚੀਨ ਹੋ ਜਾਂਦਾ ਹੈ ਆਨੰਦ ਦਾ ਮੂਜਸਮਾ ਬਣ ਜਾਂਦਾ ਹੈ ਰਸ ਦਾ ਸਰੂਪ ਬਣ ਜਾਂਦਾ ਹੈ ਭਟ ਗੁਰੂ ਅਮਰਦਾਸ ਜੀ ਮਹਾਰਾਜ ਬਾਰੇ ਕਹਿੰਦੇ ਨੇ ਏ ਗੁਰੂ ਅਮਰਦਾਸ ਜੀ ਤੈ ਪੜਿਓ ਇੱਕ ਮਨ धरਿਓ ਇੱਕ ਕਰ ਇੱਕ ਪਛਾਣੀ ਤੁਸੀਂ ਜੀਵਨ ਭਰ ਪੜਿਆ ਹੈ ਤਾਂ ਇੱਕ ਨੂੰ ਹੀ ਪੜਿਆ ਸਿਰਫ ਪੜਿਆ ਹੀ ਨਹੀਂ ਮਨ ਦੇ ਵਿੱਚ ਵੀ ਇੱਕ ਨੂੰ धरਿਆ ਔਰ ਸਿਰਫ ਮਨ ਦੇ ਵਿੱਚ ਹੀ ਨਹੀਂ ਵਸਾਇਆ ਬਲਕਿ ਤੁਹਾਨੂੰ ਇੱਕ ਦੀ ਪੂਰੀ ਸੋਝ ਹੈ ਸਮਝ ਹੈ ਇੱਕ ਦੀ ਪਛਾਣ ਹੈ ਇੱਕ ਨੂੰ ਤੁਸੀਂ ਜਾਣਿਆ ਗੁਰਬਾਣੀ ਦਾ ਫੈਸਲਾ ਏਕ ਵਸਤ ਬੂਝੇ ਤਾਹੋਂ ਵੇ ਪਾਕ ਬਿਨ ਬੂਝੇ ਤੂੰ ਸਦਾ ਨਾ ਪਾਕ ਜੇ ਤੂੰ ਇੱਕ ਨੂੰ ਜਾਣ ਲਵੇ ਪਾਕ ਹੈ ਪਵਿੱਤਰ ਹੈ ਪਾਵਨ ਹੈ ਕਿ ਜੇ ਨਹੀਂ ਜਾਣਿਆ ਤੇ ਗੰਦਗੀ ਦਾ ਢੇਰ ਹੈ ਗਲਾਜ਼ਤ ਦਾ ਮੂਜਸਮਾ ਹੈ ਅਪਵਿੱਤਰਤਾ ਦੀ ਤੂੰ ਮੂਰਤੀ ਹੈ ਔਰ ਜਗਤ ਦੇ ਵਿੱਚ ਕਿਸੇ ਤਰੀਕੇ ਨਾਲ ਵੀ ਤੂੰ ਪਵਿੱਤਰ ਨਹੀਂ ਹੋ ਸਕਦਾ ਪਾਕੀਜ਼ਾ ਨਹੀਂ ਹੋ ਸਕਦਾ ਤੂੰ ਤਾਂ ਹੀ ਪਾਵਨ ਹੋ ਸਕਦਾ ਹੈ ਪਵਿੱਤਰ ਹੋ ਸਕਦਾ ਹੈ ਇੱਕ ਨਾਲ ਜੁੜੇ ਕਿਉਂਕਿ ਇੱਕ ਨਿਰਮਲ ਹੈ ਇੱਕ ਸਵੱਛ ਹੈ ਇੱਕ ਅਨੰਦ ਹੈ ਇੱਕ ਪਾਵਨ ਹੈ ਇਕ ਪੁਨਿਤ ਹੈ ਪਰ ਅਨੇਕਤਾ ਦੇ ਤੇ ਅੰਧਕਾਰ ਹੈ ਘੋਰ ਪਾਪ ਨੇ ਜੋ ਮਨੁੱਖ ਇੱਕ ਨਾਲ ਜੁੜਦਾ ਹੈ ਕਹਿ દਈਏ ਉਹੀ ਪੁਨਿਤ ਹੈ ਕਿਉਂਕਿ ਉਹ జగ ਦਾ ਜਗਤ ਦੇਚ ਇਕਤਾ ਪੈਦਾ ਕਰਨ ਦਾ ਬਾਇਸ ਮੰਦਾ ਜੋ ਇੱਕ ਨਾਲ ਜੁੜਿਆ ਨਹੀਂ ਅਨੇਕਤਾ ਦੇ ਕਾਰਨ ਕਰਕੇ ਉਹ ਜਗਤ ਦੇਚ ਤੋੜ-ਫੋੜ ਦਾ ਹੀ ਕੰਮ ਕਰੇਗਾ ਜੋੜਦਾ ਕਰ ਹੀ ਨਹੀਂ ਸਕਦਾ ਤੇ ਮਨੁੱਖ ਆਇਆ ਹੈ ਜੁੜਨ ਲਈ ਤੇ ਜੋੜਨ ਲਈ ਇਰਾਨ ਦੇ ਪ੍ਰਸਿੱਧ ਸੂਫੀ ਫਕੀਰ ਕਹਿੰਨੇ ਹੈ ਤੂੰ ਬਰ ਆਏ ਵਸਲ ਕਰਦਨ ਆਮਦੇ ਨੇ ਬਰ ਆਏ ਫਸਲ ਕਰਦਨ ਆਮਦੇ ਐ ਬੰਦੇ ਤੂੰ ਇਸ ਦੁਨੀਆ ਦੇ ਲੋਕਾਂ ਦੇ ਦਿਲ ਜੋੜਨ ਲਈ ਆਇਆ ਨਾ ਕਿ ਤੋੜਨ ਲਈ ਆਇਆ ਤੋ ਬਟ ਕਹਿੰਦੇ ਨੇ ਹੇ ਗੁਰੂ ਅਮਰਦਾਸ ਜੀ ਤੈ ਪੜਿਓ ਇੱਕ ਮਨ ਧਰਿਓ ਇੱਕ ਕਰ ਇੱਕ ਪਛਾਣਿਓ ਲੈ ਬੈਰ ਮੋਹ ਇੱਕ ਇੱਕ ਦੋਇ ਠਾਇ ਨਾ ਜਾ ਤੁਹਾਡੀ ਅੱਖਾਂ ਵਿੱਚ ਇੱਕ ਹੈ ਤੁਸੀਂ ਜਿੱਥੇ ਤੱਕ ਵੇਖਦੇ ਹੋ ਤੁਹਾਨੂੰ ਇੱਕ ਹੀ ਦਿਖਾਈ ਦਿੰਦਾ ਕਿਉਂਕਿ ਇੱਕ ਆਧਾਰ ਹੈ ਇੱਕ ਮੂਲ ਹੈ ਔਰ ਉਸੇ ਇੱਕ ਦੇ ਆਸਰੇ ਤੇ ਇਹ ਸਾਰੀ ਅਨੇਕਤਾ ਖੜੀ ਹੈ ਇੱਕ ਹੈ ਅਨੇਕ ਹੈ ਅਨੇਕ ਹੈ ਫਿਰ ਇੱਕ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬਾਗ ਇੱਕ ਮੂਲ ਅਨੇਕ ਦਰਸ਼ਨ ਕੀਨ ਰੂਪ ਅਨੇਕ ਖੇਲ ਖੇਲ ਅਖੇਲ ਖੇਲਨ ਅੰਤ ਕੋ ਫਿਰ ਏ ਇਹ ਸਾਰੀ ਅਨੇਕਤਾ ਤੇ ਛਣ ਭੰਗਰ ਹੋ ਜਾਂਦੀ ਏ ਨਾਸ ਹੋ ਜਾਂਦੀ ਏ ਪਰ ਇੱਕ ਨਹਿ ਚਲਦਾ ਹੈ ਸਦੀਵੀ ਹੈ ਜੋ ਇੱਕ ਨਾਲ ਜੁੜ ਜਾਂਦਾ ਸਦੀਵੀ ਹੋ ਜਾਂਦਾ ਹੈ ਅਮਰਤਾਤ ਨੂੰ ਪ੍ਰਾਪਤ ਹੋ ਜਾਂਦਾ ਹੈ ਪਰਮ ਆਨੰਦ ਨੂੰ ਪ੍ਰਾਪਤ ਹੋ ਜਾਂਦਾ ਹੈ ਤੋ ਹੈ ਗੁਰੂ ਅਮਰਦਾਸ ਜੀ ਮਹਾਰਾਜ ਤੁਸੀਂ ਜਿੱਥੇ ਤੱਕ ਵੇਖਦੇ ਹੋ ਇੱਕ ਨੂੰ ਵੇਖਦੇ ਹੋ ਮੈਂ ਬੈ ਮੋਹ ਇੱਕ ਤੁਹਾਡੇ ਬਹਿਣਾ ਦੇ ਵਿੱਚ ਤੁਹਾਡੇ ਬੋਲਾਂ ਦੇ ਵਿੱਚ ਤੁਹਾਡੇ ਮੂੰਹ ਦੇ ਵਿੱਚ ਤੁਹਾਡੀ ਰਸਨਾ ਦੇ ਉੱਤੇ ਇੱਕ ਤੁਸੀਂ ਇੱਕ ਦੀ ਗੱਲ ਕਰਦੇ ਹੋ ਇੱਕ ਦੀ ਚਰਚਾ ਕਰਦੇ ਇੱਕ ਤੋਂ ਬਿਨਾ ਤੁਸੀਂ ਦੂਜੇ ਨੂੰ ਜਾਣਦੇ ਨਹੀਂ ਔਰ ਇੱਕ ਤੋਂ ਬਿਨਾ ਤੁਸੀਂ ਦੂਜੇ ਨੂੰ ਮੰਨਦੇ ਵੀ ਨਹੀਂ ਪ੍ਰਾਣਾ ਉਪਨਿਸ਼ਦਾਂ ਦਾ ਵਾਕ ਹੈ ਏਕੋ ਬ੍ਰਹਮ ਦੁਤੀਆ ਨਾਸਤੀ ਦੂਜਾ ਤੇ ਨਾਸੁ ਨਹੀਂ ਸਦੀਵੀ ਤੇ ਕੇਵਲ ਬ੍ਰਹਮ ਹੈ ਇੱਕ ਹੈ ਉਹ ਇੱਕ ਹੈ ਤੋ ਹੈ ਗਰੋ ਮਰਦਾਸ ਜੀ ਤੁਹਾਡੀ ਅੱਖਾਂ ਵਿੱਚ ਇੱਕ ਤੁਹਾਡੀ ਰਸਨਾ ਵਿੱਚ ਇੱਕ ਤੁਸੀਂ ਪੜਿਆ ਇੱਕ ਉਸੇ ਮਨ ਦੇ ਚ ਭਰੇ ਆ ਇੱਕ ਨੂੰ ਤੁਸੀਂ ਜਿੱਥੇ ਤੱਕ ਪਹਿਚਾਨ ਕੀਤੀਏ ਇੱਕ ਦੀ ਕੀਤੀਏ ਤੁਸੀਂ ਇੱਕ ਨੂੰ ਜਾਣਿਆ ਇੱਕ ਨੂੰ ਸਮਝਿਆ ਫਿਰ ਭਟਕੈਨੇ ਨੇ ਸੁਪਨ ਇੱਕ ਪਰ ਤਖ ਇੱਕ ਇੱਕ ਸਮੇ ਲੀਨ ਹੋ ਏ ਗੁਰੂ ਅਮਰਦਾਸ ਜੀ ਜਦ ਤੁਸੀਂ ਜਾਗਰਤ ਅਵਸਥਾ ਦੇ ਚ ਰਹਿੰਦੇ ਹੋ ਜਾਗਦੇ ਰਹਿੰਦੇ ਹੋ ਇੱਕ ਦੇ ਚ ਲੀਨ ਰਹਿੰਦੇ ਹੋ ਪਰ ਜਦ ਆਪ ਸੌਂ ਜਾਂਦੇ ਹੋ ਸੁਪਨੇ ਦੇ ਛੇ ਇੱਕ ਦੀ ਦੁਨੀਆ ਚ ਲੀਨ ਰਹਿੰਦੇ ਹੋ ਭਾਵੇਂ ਤੁਹਾਨੂੰ ਸੁਪਨੇ ਵੀ ਇੱਕਦੇ ਆਉਂਦੇ ਹਨ ਹਕੀਕਤ ਹੈ ਜਾਗਰਤ ਅਵਸਥਾ ਦੇ ਜੋ ਕੁਝ ਮਨੁੱਖ ਕਰਦਾ ਹੈ ਸੋਚਦਾ ਹੈ ਵਿਚਾਰਦਾ ਹੈ ਔਰ ਉਹ ਵਿਚਾਰ ਉਹ ਕਰਤਾ ਪਰ ਸਿਰੇ ਨਹੀਂ ਚੜ ਸਕਿਆ ਫਿਰ ਉਹ ਕੰਮ ਮਨੁੱਖ ਰਾਤ ਨੂੰ ਸੁਪਨੇਆਂ ਚ ਕਰਦਾ ਹੈ ਸੁਪਨੇ ਦਿਨ ਭਰ ਦੀ ਜਾਗਰਤ ਅਵਸਥਾ ਦੇ ਨਾਲ ਬਕਾਇਦਾ ਸੰਬੰਧਿਤ ਜਾਗਰਤ ਅਵਸਥਾ ਦੇ ਜੋ ਬੀਜ ਅਸੀਂ ਬੋਂਦਿਆਂ ਕਰਮਾਂ ਦੇ ਉਹ ਰਾਤ ਨੂੰ ਸੁਪਨਿਆਂ ਦੀ ਰਾਹੀਂ ਫਲੀਫੂਤ ਆਉਂਦੇ ਨੇ ਉਜਾਗਰ ਹੁੰਦੇ ਨੇ ਦਿਨ ਨੂੰ ਚੋਰੀ ਕਰਨੀ ਚਾਹੀ ਸੀ ਨਹੀਂ ਕਰ ਸਕਿਆ ਰਾਤ ਨੂੰ ਸੁਪਨੇ ਵਿੱਚ ਕਰੇਗਾ ਦਿਨ ਨੂੰ ਦੁਰਾਚਾਰ ਕਰਨਾ ਚਾਹਿਆ ਸੀ ਨਹੀਂ ਕਰ ਸਕਿਆ ਰਾਤ ਨੂੰ ਸੁਪਨੇ 'ਚ ਕਰੇਗਾ ਦਿਨ ਨੂੰ ਰਵਦਾ ਸੰਮਨ ਕਰਦਾ ਰਿਹਾ ਮਿਲਾਪ ਨਹੀਂ ਹੋਇਆ ਰਾਤ ਨੂੰ ਸੁਪਨੇ ਦੇ ਚਾਹੇਗਾ ਭਟ ਕਹਿੰਦੇ ਨੇ ਏ ਗੁਰੂ ਅਮਰਦਾਸ ਜੀ ਤੁਸੀਂ ਸਾਰਾ ਦਿਨ ਇੱਕ ਨਾਲ ਜੁੜੇ ਰਹੇ ਹੋ ਜਾਗਰਤ ਅਵਸਥਾ ਰਹੇ ਪਰ ਜਦ ਸੌ ਜਾਂਦੇ ਹੋ ਤਾਂ ਸੁਪਨੇ ਵੀ ਆਪ ਨੂੰ ਇੱਕਦੇ ਹੀ ਆਉਂਦੇ ਔਰ ਇੱਕ ਨਾਲ ਹੀ ਜੁੜੇ ਰਹਿੰਦੇ ਹੋ ਸੁਪਨੇ ਇੱਕ ਪਰ ਤਖ ਇੱਕ ਇੱਕ ਅਸਮੇ ਲੀਣਿਓ 30 1 ਅਰਬੰਜ ਸਿੱਧ 35 ਨਿਖੀਣਿਆ ਇਹ ਪੰਕਤੀ ਬੜੀ ਕੀਮਤੀ ਹੈ ਔਰ ਇਹਦੇ ਸਾਰੇ ਆਏ ਹੋਏ ਹਿੰਦਸਿਆਂ ਦਾ ਜੋੜ ਕਰਨਾ ਪਵੇਗਾ ਜ਼ਰੂਰ ਦੇਣੀ ਪਏਗੀ ਸਾਰੇ ਜਿਹੜੇ ਹਿੰਸੇ ਨੇ ਇਹਨਾਂ ਦਾ ਯੋਗ ਕਰਨਾ ਪਵੇਗਾ 30 1 5 ਸਿੱਧ ਪੈ 35 ਨਖੀਣੋ 30 ਤੇ 1 31 31 5 36 36 ਤੇ 35 71 اے ਗੁਰੂ ਅਮਰਦਾਸ ਜੀ ਤੁਸੀਂ 71 ਵਰੇ ਦੀ ਅਵਸਥਾ ਦੇ ਵਿੱਚ ਇੱਕ ਨੂੰ ਸਿੱਧ ਕੀਤਾ ਇੱਕ ਨੂੰ ਜਾਣਿਆ ਇੱਕ ਨੂੰ ਵੇਖਿਆ ਇੱਕ ਨੂੰ ਮਨ ਦੇ ਵਿੱਚ ਫਰਿਆ ਇਹ ਸਾਰੀ प्राप्ति आपनो 71 वरे दी अवस्था विच होई ती से इक अर पंच सिद्ध 35 ने घेणो इकoje लाख लखो अलक है इक इक करवरन्यो गुरु अमरदास कव भल भण तू इक लोड़े इक मन्यो भल जी कह रहे ने भट्ट थोनो इकली लोड़ है इक नु मनदे हो इक नु देखदे हो इक नु सोचदे हो और सपने इकदे ਜਾਗਰਤ ਅਵਸਥਾ ਆਪ ਦੀ ਇੱਕ ਸਮਗਰ ਜ਼ਿੰਦਗੀ ਆ ਜਗਤ ਨੂੰ ਉਸ ਏਕੇ ਦੇ ਨਾਲ ਜੋੜਦੇ ਰਹਿ ਜਿੱਥੇ ਜ਼ਾਤ ਦੀ ਦੁਬਦਾ ਨਹੀਂ ਵਰਮ ਦੀ ਦੁਬਦਾ ਨਹੀਂ ਵੇਖ ਦੀ ਦੁਬਦਾ ਨਹੀਂ ਮਜ਼ਬ ਦੀ ਦੁਬਦਾ ਨਹੀਂ ਬਾਸ਼ਾ ਦੀ ਦੁਬਦਾ ਨਹੀਂ ਦੇਸ਼ ਦੀ ਦੁਬਦਾ ਨਹੀਂ ਪ੍ਰਦੇਸ਼ ਦੀ ਦੁਬਦਾ ਨਹੀਂ ਇਸ ਤਰੀਕੇ ਨਾਲ ਆਪ ਸਾਰੀ ਮਨੁੱਖਤਾ ਦਾ ਇੱਕ ਝੰਡੇ ਤੇ ਤਲੇ ਲਿਆਂਦੇ ਰਹਿ ਔਰ ਉਹ ਇੱਕ ਹੈ ਬ੍ਰਹਮ ਉਹ ਇੱਕ ਹੈ ਅਕਾਲ ਇਹ ਕਮ ਬੜਾ ਮਹਾਨ ਸੀ ਮਾਮੂਲੀ ਬੰਦੇ ਨਹੀਂ ਕਰ ਸਕਦੇ ਬੜੀ ਸੂਰਬੀਰਤਾ ਚਾਹੀਦੀ ਸੀ ਤੋਂ ਬੜੀ ਕਠਨ ਢਾਲਣਾ ਢਾਲ ਢਾਲ ਕੇ ਗੁਰੂ ਅਮਰਦਾਸ ਜੀ ਮਹਾਰਾਜ ਆਪਣੇ ਮਕਸਦ ਦੇ ਚ ਕਾਮਯਾਬ ਹੋਏ ਤੇ ਭਟ ਤਦ ਹੀ ਤੇ ਕਹਿੰਨੇ ਭਲੋ ਬੋਹਾਲ ਤੇਜੋ ਤਨਾ ਨਿਰਪਤ ਨਾਥ ਨਾਨਕ ਬਰ ਤੇਜੋ ਤਨਾ ਇਹ ਤੇਜਭਾਨ ਦੇ ਨੰਦਨ ਆਪ ਦੇ ਪਿਤਾ ਦਾ ਨਾਮ ਤੇਜਭਾਨ ਜੀ ਮਾਤਾ ਦਾ ਨਾਮ ਲਖਮੀ ਜਨ लक्ष्मी बाई भलो भाल तेजोतना निरपत नाथ नानक वर गुरु अमरदास कव भल भण तै जल दल जिथे ओ क्यों युद्ध कर तुसी इस तरह युद्ध करके इस तरह अपने आप दे नाल झगड़ के अपनी सूरत नु इक नाल जोडया ते फिर जगत दे संघर्ष करके समुच्ची मनुष्यता नु इक झंडे तले ल्यांदा ਜਿੱਥੇ ਵਰਨ ਦਾ ਵਿਤਕਰਾ ਨਹੀਂ ਜਾਤ ਦਾ ਵਿਤਕਰਾ ਨਹੀਂ ਮਸਜਬ ਦਾ ਵਿਤਕਰਾ ਨਹੀਂ ਭਾਸ਼ਾ ਦਾ ਵਿਤਕਰਾ ਨਹੀਂ ਦੇਸ਼ ਦਾ ਵਿਤਕਰਾ ਨਹੀਂ ਪਰਦੇਸ਼ ਦਾ ਵਿਤਕਰਾ ਨਹੀਂ ਸਭੇ ਸਾਂਝੀ ਵਾਲ ਸੰਦਾਇਨ ਤੋਂ ਕਿਸੇ ਨਾ ਦਿਸੇ ਬਹਰਾ ਜਿਓ ਜਾਤ ਦੇ ਵਿਤਕਰੇ ਨੂੰ ਪੈਦਾ ਕਰਨ ਵਾਲੇ ਜਿਹੜਾ ਵੀ ਮਨੁੱਖ ਹੈ ਗੁਰੂ ਅਮਰਦਾਸ ਜੀ ਕੰਮ ਮੂੜ ਹੈ ਮੂਰਖ ਹੈ ਨਾਦਾਨ ਹੈ ਕਾਹ ਰਹਿ ਕਿਸੇ ਵੀ ਵਿਤਕਰੇ ਨੂੰ ਜਨਮ ਦੇਣ ਵਾਲਾ ਮਨੁੱਖ ਮੂੜ ਹੈ ਔਰ ਵਿਤਕ੍ਰਿਆ ਤਾਂ ਉੱਚਾ ਉੱਠ ਕੇ ਇੱਕ ਦੇ ਚ ਜੀਣ ਵਾਲਾ ਜੋ ਮਨੁੱਖ ਹੈ ਸਿਆਣਾ ਹੈ ਮਹਾਨ ਹੈ ਪ੍ਰਕਾਸ਼ਮਾਨ ਹੈ ਅਦੁੱਤੀ ਹੈ ਤੋ ਗੁਰੂ ਅਮਰਦਾਸ ਜੀ ਮਹਾਰਾਜ ਦਾ ਇਹੀ ਸੰਦੇਸ਼ ਇਹੀ ਉਪਦੇਸ਼ ਆਪਨੇ ਸਿੱਖ ਨੂੰ ਆਦਰਸ਼ਵਾਦੀ ਬਣਾਇਆ ਗੁਰਨਾਮਿਕ ਦੀ ਇਹ ਤੀਸਰੀ ਜੋਤ ਇਸੇ ਤਰੀਕੇ ਨਾਲ ਜਗਮਗਾ ਕੇ ਜਗਤ ਦੇ ਚ ਜਾਤ ਪਾਤ ਤੇ ਵਰਨਵਣ ਦੇ ਵਿਤਕ੍ਰਿਆ ਨੂੰ ਦੂਰ ਕਰਦੀ ਰਹੀ ਜੋਤ ਦੇ ਵਿੱਚ ਜੋਤੀ ਮਾਨੋ